ਆ ਗਏ ਓਏ ਆ ਗਏ, ਦੇਖੋ ਕੀ ਆ ਗਿਆ, doller ਆ ਗਏ, ਪੈਸੇ ਆ ਗਏ, ਫੇਸਬੁੱਕ ਦੀ ਪੇਮੈਂਟ ਆ ਗਈ ਦੋਸਤੋ, ਸਾਰਿਆਂ ਦੀ ਵਧਾਈਆਂ। ਹੈਲੋ ਗਾਇਸ ਵੀਰੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਲਈ ਨਵੀਂ ਖਬਰ ਲੈ ਕੇ ਆਈ ਹਾਂ। ਤੇ ਆਹ ਦੇਖੋ, ਪਹਿਲਾਂ ਇੱਧਰ ਦੇਖ ਲਓ ਸਾਰੇ। ਸਾਡੇ ਆਈਆਂ ਨੇ ਇੱਟਾਂ ਤੇ ਮਿੱਟੀ। ਤੇ ਗੁੱਡ ਨਿਊਜ਼ ਇਹ ਆ ਹਨਾ, ਮੇਰੀ ਫੇਸਬੁੱਕ ਦੀ first payment ਆ ਗਈ ਆ। ਤੇ ਅਸੀਂ ਹੁਣ ਘਰੇ ਲਾਉਣ ਲੱਗੇ ਹਾਂ ਮਿਸਤਰੀ। ਮਿਸਤਰੀ ਲਾਵਾਂਗੇ ਬਸ ਕੱਲ੍ਹ ਨੂੰ ਜਾਂ ਪਰਸੋਂ ਨੂੰ। ਤੇ ਮੇਰੀ ਫਸਟ first payment Facebook ਦੀ ਆ ਗਈ। ਤੇ ਨੈਕਸਟ ਮੰਥ ਮੇਰੀ YouTube ਦੀ ਪੇਮੈਂਟ ਵੀ ਆ ਜਾਣੀ ਆ ਹਨਾ, YouTube ਦੀ ਪੇਮੈਂਟ ਵੀ ਆ ਜਾਣੀ ਆ ਨੈਕਸਟ ਮੰਥ, ਮਾਰਚ ਜਾਂ ਅਪ੍ਰੈਲ 'ਚ। ਫਿਰ ਤੁਹਾਨੂੰ ਦੱਸੂ ਵੀ ਕਿੰਨੀ ਪੇਮੈਂਟ ਆਈ ਆ ਹਨਾ। ਤੇ ਰੱਬ ਕਹਿੰਦੇ ਹੁੰਦੇ ਆ ਵੀਹ ਸਾਲ ਬਾਅਦ ਸੁਣ ਹੀ ਲੈਂਦਾ ਹਨਾ, ਕਿੰਨਾ ਚਿਰ ਹੋ ਗਿਆ ਸੀ ਸਾਨੂੰ। ਤੇ ਹੁਣ ਅਸੀਂ ਮਿਸਤਰੀ ਲਾਵਾਂਗੇ, ਰਸੋਈ ਰਸੋਈ ਪਾਉਣ ਵਾਲੀ ਆ ਸਾਡੀ। ਤੇ ਰਸੋਈ ਸਾਡੀ ਦੂਜੀ ਸੀ ਟੈਂਪਰੇਲੀ ਜੀ ਹਨਾ, ਚਾਦਰਾਂ ਵਾਲੀ। ਤੇ ਹੁਣ ਅਸੀਂ ਪੱਕੀ ਰਸੋਈ ਪਾਵਾਂਗੇ, ਇੱਕ ਬਰਾਂਡਾ ਪਾਉਣਾ ਮੂਹਰੇ, ਬਾਕੀ ਇੱਕ ਕਮਰਾ ਉੱਤੇ ਪਾਵਾਂਗੇ। ਉੱਤੇ ਕਮਰਾ ਮੇਰਾ ਹੋਊਗਾ, ਉੱਥੇ ਮੈਂ ਆਪਦਾ YouTube studio ਖੋਲੂੰਗੀ। ਸਾਰੀ ਕਮਰਾ ਜਿਹੜਾ ਉੱਤੇ ਪਾਵਾਂਗੇ ਨਾ ਕਮਰਾ ਚੁਬਾਰੇ 'ਤੇ, ਉਹ ਕਮਰਾ ਮੈਂ ਆਪਦੇ ਵਾਸਤੇ ਹੀ ਰੱਖਣਾ। ਉਹ 'ਚ ਮੇਰਾ ਸਾਰਾ YouTube ਦੀਆਂ ਜਿੰਨੀਆਂ ਚੀਜ਼ਾਂ ਨੇ, ਮੇਰਾ ਸਮਾਨ ਆ, ਸਾਰੀ ਸੈਟਅਪ ਕੈਮਰੇ ਦੀ ਉੱਥੇ ਕਰਾਂਗੇ ਆਪਾਂ। ਫਿਰ ਬਲੌਗ ਬਣਾਇਆ ਕਰਾਂਗੇ ਉੱਥੇ ਬਹਿ ਕੇ। ਹਾਂ, ਬਸ ਮੈਂ ਤੁਹਾਨੂੰ ਇਹੀ ਦੱਸਣੀ ਸੀ ਗੁੱਡ ਨਿਊਜ਼। ਬਸ ਦੋ ਦਿਨਾਂ ਨੂੰ ਅਸੀਂ ਮਿਸਤਰੀ ਲਾ ਰਹੇ ਹਾਂ। ਤੇ ਤੁਹਾਡੇ ਸਾਰਿਆਂ ਦਾ ਧੰਨਵਾਦ, ਤੁਸੀਂ ਮੇਰੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ ਹਨਾ, ਸਪੋਰਟ ਕਰਦੇ ਹੋ ਫੇਸਬੁੱਕ 'ਤੇ ਵੀ, YouTube 'ਤੇ ਵੀ। ਲੱਗੇ ਰਹੋ, ਲੱਗੇ ਰਹੋ ਦੋਸਤੋ, ਇੱਕ ਨਾ ਇੱਕ ਦਿਨ ਰੱਬ ਤੁਹਾਡੀ ਸੁਣੂਗਾ ਹਨਾ, ਇੱਕ ਨਾ ਇੱਕ ਦਿਨ ਤਾਂ ਤੁਹਾਨੂੰ ਰੱਬ ਦਊਗਾ ਪੈਸੇ। ਮਿਹਨਤ ਕਰੀ ਜਾਓ, ਕਰੀ ਜਾਓ। ਓਕੇ ਜੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ 'ਤੇ ਪਹਿਲੀ ਵਾਰ ਆਏ ਹੋ ਸਬਸਕ੍ਰਾਈਬ ਕਰ ਦਿਓ। ਤੇ ਚਲੋ ਜੀ, ਓਕੇ ਬਾਏ।